ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਜੀ। ਤੇ ਜਦੋਂ ਇੱਕ ਜੀਂਦੀ ਜਾਗਦੀ ਚੀਜ਼ ਆ, ਜੇ ਤੁਸੀਂ ਇਹਨੂੰ ਚਾਅ ਨਾਲ ਪਿਆਰ ਕਰਦੇ ਜੇ ਤੇ ਵਾਧੀ ਫੁੱਲਦੀ ਆ ਜੀ। ਇਹਨੂੰ ਬਹੁਤ ਚਾਅ ਨਾਲ ਸੰਭਾਲਿਆ ਜੀ, ਪਿਆਰ ਕੀਤਾ ਤੇ ਮਹਾਰਾਜ ਦੀ ਬਖਸ਼ਿਸ਼ ਹੋਈ। ਮਹਾਰਾਜ ਜੀ ਕਿਰਪਾ ਕਰਨ, ਇਹੋ ਜਿਹਾ ਜੀਵਨ ਸਾਨੂੰ ਦੇਣ ਕਿ ਲੋਕ ਸਾਡੇ ਕੋਲ ਸਿੱਖਣ। ਇਹ ਵੀ ਉਹੋ ਹੀ ਸੇਵਾ ਲੈ ਰਿਹਾ ਜੀ।
ਹਾਂ ਸਰ, ਤੁਸੀਂ ਕਿਹਾ ਕਿ ਮੈਂ 2019 ਤੋਂ ਬਾਅਦ ਇਹ ਜਿਹੜੀ ਆਪਣੀ ਦਾੜ੍ਹੀ ਆ ਉਹ ਵਧਾਉਣੀ ਸ਼ੁਰੂ ਕੀਤੀ, ਤੇ ਪਹਿਲਾਂ ਕਿਉਂ ਨਹੀਂ ਤੇ ਬਾਅਦ ਵਿੱਚ ਕਿਉਂ?
ਪਹਿਲਾਂ ਚਾਅ ਹੈ ਸੀ, ਪਿਆਰ, ਪਰ ਉਹ ਸ਼ਾਇਦ ਕਿ ਲਗਨ ਦੀ ਜਾਂ ਉਹ ਪਿਆਰ ਦੀ ਕਮੀ ਸੀ।
ਇਹ ਯੂਥ ਨੂੰ ਸਿੱਖੀ ਸਰੂਪ ਨਾਲ ਜੁੜਨ ਦੀ ਲੋੜ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਤੇ, ਤੇ ਸਾਡੇ ਨਾਲ ਜੁੜੇ ਨੇ ਕੁਝ ਅੱਜ ਪੁਲਿਸ ਅਫਸਰ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਹਾਂ ਸਰ, ਪਹਿਲਾਂ ਤੁਸੀਂ ਬਹੁਤ ਸੋਹਣੇ ਲੱਗਦੇ ਹੋ, ਇੰਨਾ ਸੋਹਣਾ ਕੇਸ ਤੇ ਉਹ ਜਿਹੜੀ ਤੁਹਾਡੀ ਦਾੜ੍ਹੀ ਹੈ ਇਹ ਐਡੀ ਲੰਬੀ, ਤੇ ਕੀ ਕਹਿਣਾ ਚਾਹੋਗੇ ਪਹਿਲਾਂ ਇਹਦੇ ਬਾਰੇ?
ਇਹ ਤਾਂ ਜੀ ਸਭ ਤੋਂ ਪਹਿਲਾਂ ਮੈਂ ਇਹੀ ਕਹਿਣਾ ਚਾਹਾਂਗਾ, ਇਹ ਜੋ ਵੀ ਕੁਝ ਵੀ ਆ ਜੀ, ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਜੀ। ਤੇ ਜਦੋਂ ਇੱਕ ਜੀਂਦੀ ਜਾਗਦੀ ਚੀਜ਼ ਆ, ਜੇ ਤੁਸੀਂ ਇਹਨੂੰ ਚਾਅ ਨਾਲ ਪਿਆਰ ਕਰਦੇ ਜੇ ਤੇ ਵਾਧੀ ਫੁੱਲਦੀ ਆ ਜੀ। ਤੇ ਸ਼ਾਇਦ ਇਹੀ ਇਹਦੇ ਵਧਣ ਦਾ ਕਾਰਨ ਹੈ ਕਿ ਮਹਾਰਾਜ ਨੇ ਕਿਰਪਾ ਕੀਤੀ। ਮੈਂ ਇਹਨੂੰ ਬਹੁਤ ਚਾਅ ਨਾਲ ਸੰਭਾਲਿਆ ਜੀ, ਪਿਆਰ ਕੀਤਾ ਤੇ ਮਹਾਰਾਜ ਦੀ ਬਖਸ਼ਿਸ਼ ਹੋਈ ਤੇ ਹਜੇ ਵੀ ਵਧ ਰਹੀ ਹੈ ਜੀ।
ਬਹੁਤ ਸਾਰੇ ਨੌਜਵਾਨ ਹੈ ਜਿਹੜੇ, ਉਹਨਾਂ ਨੂੰ ਤੁਹਾਨੂੰ ਦੇਖ ਕੇ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਤੇ ਸਿੱਖਣ ਨੂੰ ਵੀ ਮਿਲ ਰਿਹਾ ਆ।
ਹਾਂਜੀ, ਚਲੋ ਇਹ ਮਹਾਰਾਜ ਜੀ ਕਿਰਪਾ ਕਰਨ, ਇਹੋ ਜਿਹਾ ਜੀਵਨ ਸਾਨੂੰ ਦੇਣ ਕਿ ਲੋਕ ਸਾਡੇ ਕੋਲ ਸਿੱਖਣ। ਇਹ ਵੀ ਉਹੋ ਹੀ ਸੇਵਾ ਲੈ ਰਿਹਾ ਜੀ। ਪਹਿਲਾਂ ਚਲੋ ਮੇਰੇ ਵੀ ਕਟਿੰਗ ਸੀ 2019 ਤੱਕ ਤੇ ਇਹ ਜਦੋਂ ਪਿਆਰ ਜਾਗਦਾ ਜੀ, ਉਹ ਘੜੀ ਮਾਤਰ 'ਚ ਹੀ ਸਾਰਾ ਕੁਝ ਬਦਲ ਜਾਂਦਾ ਜੀ। ਤੇ ਜਦੋਂ ਸੋਚ ਬਣੀ, ਬਾਅਦ 'ਚ ਕੋਈ ਇਹੋ ਜਿਹਾ ਕੋਈ ਵਿਚਾਰ ਆਇਆ ਹੀ ਨਹੀਂ, ਸਗੋਂ ਇਹ ਚੀਜ਼ ਨੂੰ ਮਾਣ ਮਹਿਸੂਸ ਕਰੀਦਾ ਜਿੱਦਾਂ ਪਿਆਰ ਕਰਦੇ ਲੋਕ। ਤੁਸੀਂ ਵੀ ਇਹੀ ਸਰੂਪ ਵੇਖ ਕੇ Interview ਲੈਣ ਆਏ ਜੀ। ਇਹੋ ਚੀਜ਼ਾਂ ਜੀ ਹੋਰ ਇਹ ਚੀਜ਼ ਪਰਪੱਕ ਕਰਦੀਆਂ ਜੀ ਕਿ ਸ਼ਾਇਦ ਅਸੀਂ ਦੇਰੀ ਨਾਲ ਇਹ ਰਸਤੇ ਤੇ ਤੁਰੇ ਹਾਂ, ਪਰ ਜਦੋਂ ਜਾਗੇ ਉਦੋਂ ਸਵੇਰਾ। ਹੁਣ ਮਹਾਰਾਜ ਦੀ ਜਦੋਂ ਕਿਰਪਾ ਹੋਣੀ ਸੀ ਉਦੋਂ ਹੀ ਹੋਣੀ ਸੀ।
ਹਾਂ ਸਰ, ਤੁਸੀਂ ਕਿਹਾ ਕਿ ਮੈਂ 2019 ਤੋਂ ਬਾਅਦ ਇਹ ਜਿਹੜੀ ਆਪਣੀ ਦਾੜ੍ਹੀ ਆ ਉਹ ਵਧਾਉਣੀ ਸ਼ੁਰੂ ਕੀਤੀ, ਤੇ ਪਹਿਲਾਂ ਕਿਉਂ ਨਹੀਂ ਤੇ ਬਾਅਦ ਵਿੱਚ ਕਿਉਂ?
ਇਹ ਤਾਂ ਉਹ ਕਹਾਂਗੇ ਜਦੋਂ ਸਬੱਬ ਬਣਦਾ ਜੀ। ਪਹਿਲਾਂ ਚਾਅ ਹੈ ਸੀ, ਪਿਆਰ, ਪਰ ਉਹ ਸ਼ਾਇਦ ਕਿ ਲਗਨ ਦੀ ਜਾਂ ਉਹ ਪਿਆਰ ਦੀ ਕਮੀ ਸੀ। ਪਰ ਜਦੋਂ ਅਰਦਾਸ ਨਾਲ ਜੁੜੇ ਆ ਜੀ, ਕਿਤੇ ਸੱਚੇ ਮਨੋਂ ਅਰਦਾਸ ਤਾਂ ਰੋਜ਼ ਕਰਦੀ, ਪਰ ਕਿਤੇ ਉਦਣ ਮਹਾਰਾਜ ਦੀ ਕਿਰਪਾ ਹੋ ਗਈ, ਕਿਤੇ ਸੁਣ ਲਈ ਉਹਨਾਂ ਨੇ। ਤੇ ਉਸ ਤੋਂ ਬਾਅਦ ਜਿੱਦਾਂ ਕਿ ਜੇ ਕਿਸੇ ਨੇ ਕੋਈ ਨੈਗੇਟਿਵ ਥਾਟ ਉਹ ਵੀ ਅਸਰ ਨਹੀਂ ਕੀਤਾ, ਤੇ ਬਾਅਦ ਜਦੋਂ ਇਹਦਾ ਪ੍ਰਕਾਸ਼ ਹੋਇਆ ਤੇ ਸਗੋਂ ਸਾਰੇ ਸਿਫਤ ਕਰਨ ਡੈ ਪਏ। ਸਗੋਂ ਉਹ ਮਹਾਰਾਜ ਨੇ ਉਹ ਉਹੋ ਜਿਹਾ ਖਿਆਲ ਕਦੇ ਮਨ 'ਚ ਆਉਣ ਹੀ ਨਹੀਂ ਦਿੱਤਾ, ਤੇ ਉਹਦੀ ਜੋ ਪਿਆਰ ਜਾਂ ਉਹਦੀ ਸ਼ਕਤੀ ਨਾਲ ਹੀ ਸੰਭਵ ਆ ਜੀ।
ਜੀ।
ਜਾਂ ਆਪਾਂ ਜੇ ਕਹਿ ਦਈਏ ਕਿ ਗੁਰਬਾਣੀ 'ਚ ਆਉਂਦਾ ਜੀ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜੇ ਬੰਦਾ ਕੁਝ ਸਿਆਣਾ ਜਾਂ ਕੋਈ ਚਤੁਰਾਈ ਨਾਲ ਇਹ ਚੀਜ਼ਾਂ ਕਰ ਸਕਦਾ ਨਹੀਂ।
ਜੀ ਜੀ
ਹਾਂਜੀ।
ਹਾਂ ਸਰ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਉਰੇ ਡਿਊਟੀ ਕਰਦਿਆਂ ਨੂੰ?
ਇੱਥੇ ਸੇਵਾ ਕਰਦਿਆਂ ਨੂੰ ਜੀ ਅਸੀਂ 19 ਦੀ ਸ਼ਾਮ ਨੂੰ ਆ ਗਏ ਸੀ ਇੱਥੇ ਜੀ, ਤੇ ਹਜੇ ਸ਼ਹੀਦੀ ਸਭਾ ਤੱਕ ਇੱਥੇ ਹੀ ਆ ਜੀ, 28 ਤਰੀਕ ਤੱਕ।
ਤੇ ਟ੍ਰੈਫਿਕ ਸਾਰੇ ਨੌਜਵਾਨਾਂ ਨੂੰ ਕਿਵੇਂ ਹੈਂਡਲ ਕਰਦੇ ਹੋ?
ਅੱਗੇ ਅਸੀਂ ਗੱਲ ਕਰ ਰਹੇ ਜੀ, ਵੇਖੋ ਧਰਮ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਕਿ ਲੱਖਾਂ ਦੀ ਸੰਗਤ ਵਿੱਚ ਵੀ ਇੱਕ ਨੈਤਿਕਤਾ ਬਰਕਰਾਰ ਰੱਖਦੀ ਆ। ਹਰ ਕੋਈ ਇਹੋ ਜਿਹੀ ਭਾਵਨਾ ਨਾਲ ਇੱਥੇ ਆਇਆ, ਕੋਈ ਕਾਹਲਾ ਨਹੀਂ ਪੈ ਰਿਹਾ ਜੀ, ਹਰ ਕੋਈ ਆਪਣੀ ਜ਼ਿੰਮੇਵਾਰੀ ਸਮਝਦਾ। ਉੱਦਾਂ ਇੰਨੀ ਭੀੜ ਨੂੰ ਆਪਾਂ ਇੱਕ ਜਾਬਤੇ 'ਚ ਰੱਖਣਾ ਸੰਭਵ ਨਹੀਂਗਾ। ਇਹ ਉਹਦਾ ਡਰ, ਉਹਦਾ ਭੈ ਹੀ ਆ ਜੀ। ਲੋਕ ਖੁਦ ਹੀ ਸਮਝਦਾਰ ਆ ਜੀ, ਉਹ ਮਤਲਬ ਆਪ ਹੀ ਵਿਘਨ ਨਹੀਂ ਪਾ ਰਹੇ ਕਿਸੇ ਕਿਸਮ ਦਾ।
ਸਰ, ਜਾਂਦੇ ਜਾਂਦੇ ਇੱਕ ਨੌਜਵਾਨਾਂ ਨੂੰ ਪੱਕਾ ਸੁਨੇਹਾ ਲਾ ਦਿਓ ਕੋਈ।
ਪੱਕਾ ਸੁਨੇਹਾ ਤਾਂ ਇਹੋ ਹੀ ਆ ਜੀ, ਮਿਹਨਤ ਕਰੋ, ਆਪਣੇ ਸਰੀਰ ਸਾਂਭੋ ਤੇ ਇੱਕ ਚੰਗੇ ਨੈਤਿਕ ਵਿਚਾਰਾਂ ਨੂੰ ਆਪਣੇ ਜੀਵਨ ਦੇ ਧਾਰਨੀ ਬਣੋ। ਇਹੋ ਜਿਹੇ ਕਿਰਦਾਰਾਂ ਨੂੰ ਆਪਣੇ ਰੋਲ ਮਾਡਲ ਮੰਨੋ, ਇਹਨਾਂ ਤੋਂ ਜੀਵਨ ਜਾਚ ਸਿੱਖੋ ਤੇ ਇਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਲਈ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਕਿ ਤੁਹਾਨੂੰ ਵੀ ਬਲ ਬਖਸ਼ਣ। ਤੇ ਫਿਰ ਸਾਰੇ ਵਾਰੇ ਨਿਆਰੇ ਆ ਜੀ, ਕੋਈ ਨਸ਼ੇ ਵੱਲ ਨਹੀਂ ਜਾਊਗਾ, ਕੋਈ ਇਹੋ ਜਿਹੇ ਆਪਾਂ ਜੇ ਕਹਿੰਦੇ ਦਾਜ ਦੀ ਖਾਤਰ ਕੋਈ ਕਿਸੇ ਨੂੰ ਨਹੀਂ ਮਾਰੇਗਾ। ਇੱਕ ਕਾਨੂੰਨ ਵਿਵਸਥਾ ਚੰਗੀ ਬਣ ਜੇਗੀ। ਜਦੋਂ ਸਮਾਜ ਚੰਗਾ ਹੋ ਗਿਆ ਤੇ ਜਿਹੜੇ ਛੋਟੇ ਮੋਟੇ ਜੁਰਮ ਉੱਦਾਂ ਹੀ ਖਤਮ ਹੋ ਜਾਣੇ ਜੀ। ਇਹ ਕੁਝ ਸਮਾਜਿਕ ਬੁਰਾਈਆਂ ਆਪਣੇ ਜੋ ਸਮਾਜ ਦੇ ਵਿੱਚ ਬੁਰਾਈਆਂ ਕਾਰਨ ਹੀ ਕੁਝ ਨਿੱਕੇ ਮੋਟੇ ਜਿਹੜੇ ਕੋਈ ਜੁਰਮ ਜਿਹੜੇ ਆਪਣੇ ਸਮਾਜ 'ਚ ਹੁੰਦੇ ਆ, ਉਹ ਚੀਜ਼ਾਂ ਇਹ ਚੀਜ਼ਾਂ ਖਤਮ ਹੋ ਜਾਣਗੀਆਂ।
ਹਾਂ, ਬਹੁਤ ਬਹੁਤ ਸਾਰਾ ਧੰਨਵਾਦ ਤੁਹਾਡਾ ਕਿ ਤੇ ਸਾਡੇ ਨਾਲ ਇੱਕ ਹੋਰ ਪੁਲਿਸ ਅਫਸਰ ਵੀ ਜੁੜੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਤੁਸੀਂ ਵੀ ਆਪਣੀ ਉਰੇ ਡਿਊਟੀ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਬੇਨਤੀ ਹੈ ਜੀ, ਇਹ ਯੂਥ ਨੂੰ ਸਿੱਖੀ ਸਰੂਪ ਨਾਲ ਜੁੜਨ ਦੀ ਲੋੜ ਹੈ ਜੀ। ਸਿੱਖੀ ਸਰੂਪ ਦੇ ਧਾਰਨੀ ਹੋਵੋ, ਬਾਣੀ ਬਾਣੇ ਧਾਰਨੀ ਹੋਵੋ। ਬਾਣੀ ਦੇ ਬਚਨ ਮੰਨਾਂਗੇ ਤਾਂ ਨਸ਼ੇ ਤੋਂ ਆਪਣੇ ਆਪ ਹੀ ਛੁਟਕਾਰਾ ਮਿਲ ਜਾਏਗਾ। ਜਿੱਦਾਂ ਯੂਥ ਨਸ਼ੇ ਵੱਲ ਜਾ ਰਿਹਾ ਜੀ, ਤਾਂ ਸਿੱਖੀ ਸਰੂਪ ਧਾਰਨ ਕਰਨ 'ਚ, ਬਾਣੀ ਬਾਣਾ ਧਾਰਨੀ ਕਰਨ 'ਚ, ਗੁਰੂ ਦੇ ਹੁਕਮ ਤੇ ਚੱਲਣ 'ਚ, ਸਾਡੇ ਪੁਰਖਿਆਂ ਦੇ ਹੁਕਮ ਤੇ ਚੱਲਣ ਦੇ ਵਿੱਚ ਜਿਹੜਾ ਹੈ ਸਾਨੂੰ ਸੇਧ ਮਿਲਦੀ ਹੈ।
ਜੀ ਜੀ। ਸਰ, ਨੌਜਵਾਨਾਂ ਨੂੰ ਕਿੱਦਾਂ ਹੈਂਡਲ ਕਰਦੇ ਹੋ ਤੁਸੀਂ?
ਭਾਈ ਨੌਜਵਾਨ, ਪਹਿਲਾਂ ਹਰਪ੍ਰੀਤ ਜੀ ਨੇ ਦੱਸਿਆ ਵਾ ਕਿ ਇੱਥੇ ਕਿਹੋ ਜੀ ਹਰ ਕਿਸੇ ਦੀ ਨਾ ਅਵਸਥਾ ਇਸ ਤਰੀਕੇ ਦੀ ਹੋ ਜਾਂਦੀ ਹੈ ਕਿ ਜਿਹੜਾ ਇੱਥੇ ਕੋਈ ਵੀ ਆ ਕੇ ਸ਼ੈਤਾਨੀ ਪਾਸੇ ਕਿਤੇ ਕਰਦਾ ਵੀ ਹੈ ਨਾ, ਤੇ ਇਸ ਜਗ੍ਹਾ ਤੇ ਆਣ ਕੇ ਉਹ ਉਸ ਚੀਜ਼ ਤੋਂ ਥੋੜ੍ਹਾ ਸਾਈਡ ਤੇ ਹੋ ਜਾਂਦਾ, ਤਾਂ ਕਿ ਇੱਕ ਭਾਵਨਾ ਬਣ ਜਾਂਦੀ ਹੈ। ਇੱਕ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਣ ਕੇ ਨਾ ਹਰ ਕਿਸੇ ਦੀ ਭਾਵਨਾ, ਕਿਉਂਕਿ ਜ਼ਿਆਦਾ ਸਾਨੂੰ ਮਿਹਨਤ ਕਰਨ ਦੀ ਲੋੜ ਵੀ ਨਹੀਂ ਪੈਂਦੀ। ਤੇ ਵੈਸੇ ਵੀ ਇਹ ਜਿਹੜੀ ਆ ਮਤਲਬ ਜਿਹੜੀ ਆ ਪੂਰੀ ਸੰਗਤ ਜਿਹੜੀ ਉਹ ਜਾਬਤੇ ਰਹਿਣਾ ਪਸੰਦ ਕਰਦੀ ਹੈ।
ਜੀ ਜੀ। ਹਾਂ ਸਰ, ਤੁਸੀਂ ਕਾਫੀ ਟਾਈਮ ਤੋਂ ਡਿਊਟੀ ਵੀ ਨਿਭਾ ਰਹੇ ਹੋ ਹਨਾ, ਤੇ ਬਹੁਤ ਸਾਰੇ ਨੌਜਵਾਨ ਵੀ ਤੁਹਾਡੇ ਕੋਲ ਆਉਂਦੇ ਨੇ, ਤੇ ਤੁਸੀਂ ਉਹਨਾਂ ਨੂੰ ਕੋਈ ਸੁਨੇਹਾ ਅਜਿਹਾ ਦੇਣਾ ਚਾਹੋਗੇ ਕਿ ਵੀ ਉਹ ਨਸ਼ਿਆਂ ਵੱਲ ਨਾ ਜਾਣ, ਸਿਰਫ ਔਰ ਸਿਰਫ ਗੁਰੂ ਦੇ ਲੜ ਲੱਗਣ?
ਹਾਂਜੀ, ਉਹੀ ਬੇਨਤੀ ਪਹਿਲਾਂ ਵੀ ਕੀਤੀ ਹੈ ਨਾ ਕਿ ਜਿਹੜਾ ਇੱਕ ਇਸ ਟਾਈਮ ਸੋਸ਼ਲ ਮੀਡੀਆ ਦਾ ਦੌਰ ਹੈ ਜੀ, ਅਸੀਂ ਨਾ ਸੋਸ਼ਲ ਮੀਡੀਆ ਸਾਡੇ ਕੋਲ ਇੰਨੀ ਸਟੋਰੇਜ ਪਈ ਹੋਈ ਹੈ ਕਿ ਜੇ ਅਸੀਂ ਉਹਦੇ ਵਿੱਚੋਂ ਕੋਈ ਨੈਗੇਟਿਵ ਚੀਜ਼ਾਂ ਦੇਖਣ ਲੱਗਾਂਗੇ ਤਾਂ ਉਹਦਾ ਸਟੋਰ ਭਰੇ ਪਏ ਹੈ ਜੀ। ਉਸ ਨੂੰ ਵੇਖਦੇ ਜਾਓ ਤੇ ਸਾਡਾ ਆਪਣਾ ਜੀਵਨ ਬਰਬਾਦ ਹੋ ਜਾਊਗਾ। ਉਸ ਨੂੰ ਨਾ ਵੇਖੋ, ਜਿਹੜੀਆਂ ਪੋਜ਼ੀਟਿਵ ਚੀਜ਼ਾਂ ਨੇ ਉਹਨੂੰ ਲਓ। ਜਿਹੜੇ ਗੁਰਸਿੱਖ ਬੰਦੇ ਨੇ, ਗੁਰਸਿੱਖ ਗੁਰਮਤਿ ਦੇ ਧਾਰਨੀ ਨੇ ਜਾਂ ਚੰਗੇ ਥਾਟਸ ਰੱਖਣ ਵਾਲੇ ਨੇ, ਚੰਗੇ ਪਲੇਅਰਸ ਨੇ ਸਾਡੇ ਹਨਾ, ਚੰਗੇ ਸਪੋਰਟਸਮੈਨ ਨੇ, ਉਹਨਾਂ ਨੂੰ ਲੈ ਕੇ ਮਤਲਬ ਉਹ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੋਂ ਸਾਡੇ ਮਤਲਬ ਡਿਪੈਂਡ ਕਰਦਾ ਅਸੀਂ ਕੀ ਕੱਢਣਾ ਚਾਹੁੰਦੇ ਇਹਦੇ ਵਿੱਚੋਂ ਹਨਾ। ਸਾਡੀ ਡਿਮਾਂਡ ਕੀ ਹੈ, ਅਸੀਂ ਡਿਮਾਂਡ ਆਪਣੀ ਉਸ ਤਰੀਕੇ ਦੀ ਬਣਾ ਲਈ ਕਿ ਜਿਹੜੀ ਸਾਨੂੰ ਉਹਦੇ ਵਿੱਚ ਸਾਨੂੰ ਨਜ਼ਰ ਹੀ ਉਹ ਆਵੇ ਜਿਹੜੀ ਸਾਡੇ ਕੰਮ ਦੀ ਚੀਜ਼ ਹੈ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।